ਚਲੋ ਵਾਰੋ ਵਾਰੀ ਕਰਕੇ ਸਾਰਾ ਰੱਸਾ ਚੜਨਾ ਵਾ, ਕੱਲੇ ਕੱਲੇ ਨੇ। ਚੱਲ ਆ ਬਹੁਤ, ਤੂੰ ਆ, ਆ ਜਾ, ਆ ਜਾ, ਚੱਲ ਆ ਜਾ, ਚੜ। ਕੋਈ ਗੱਲ ਨਹੀਂ, ਹੌਲੀ ਹੌਲੀ ਚੜਨਗੇ। ਨਹੀਂ ਚੜਿਆ ਜਾਂਦਾ ਕੋਈ ਗੱਲ ਨਹੀਂ, ਹੌਲੀ ਹੌਲੀ ਕਰਕੇ ਰੋਜ਼ ਮਿਹਨਤ ਲਾਉਣੀ ਆ, ਠੀਕ ਆ? ਚੱਲ ਬਸ ਠੀਕ ਆ, ਛੱਡ ਦੇ, ਕੋਈ ਨਹੀਂ। ਚੱਲ ਆ ਜਾ, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਵਧੀਆ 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 ਵਧੀਆ, ਜਿੰਨਾ ਚੜਿਆ ਜਾਏ ਉਨਾ ਹੀ। ਉਹ ਜੀਓ ਪੁੱਤ, ਬਹੁਤ ਵਧੀਆ। ਤੇ ਪੰਜੀ ਫੁੱਟ ਦਾ ਰੱਸਾ ਜੀ, ਆਪਣੇ ਜਵਾਕ ਛੋਟੇ ਛੋਟੇ। ਏਦਾਂ ਏਦਾਂ, ਹਾਂ, ਚੱਲ ਚੱਲ ਆ ਜਾ, ਚੱਲ। ਨਹੀਂ ਚੜਿਆ ਜਾਂਦਾ ਬਸ, ਚੱਲ ਜਿਹਦੀ ਵਾਰੀ ਅਗਲੀ, ਚੱਲ। ਚੱਲ ਠੀਕ ਆ, ਜਿੰਨਾ ਚੜਿਆ ਜਾਂਦਾ ਉਨਾ ਹੀ। ਬਾਕੀ ਹੌਲੀ ਹੌਲੀ ਰੋਜ਼ ਚੜਨਾ, ਏਦਾਂ ਨਹੀਂ, ਹੌਲੀ ਹੌਲੀ ਠਾਂ ਆਉਣਾ, ਏਦਾਂ ਫੜ ਕੇ। ਹਾਂ ਬਸ ਠੀਕ, ਸ਼ਾਬਾਸ਼। ਓ ਜੀਓ ਪੁੱਤ, ਜੀਓ ਪੁੱਤ, ਸ਼ਾਬਾਸ਼। ਬਹੁਤ ਸੋਹਣਾ। ਚੱਲ ਆ ਜਾ, ਆ ਜਾ, ਬੜਾ ਆ ਜਾ, ਹੌਲੀ ਹੌਲੀ ਕਰਕੇ ਆ, ਹੌਲੀ ਹੌਲੀ ਕਰਕੇ ਆ, ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ। ਸ਼ਾਬਾਸ਼, ਵਾਹ, ਬਹੁਤ ਸੋਹਣਾ। ਚਲੋ ਚਲੋ ਚਲੋ, ਜਿਹਦੀ ਵਾਰੀ ਹੁਣ, ਚਲੋ ਚਲੋ, ਜਿਹਦੀ ਵਾਰੀ ਹੈ, ਤੇਰੀ ਵਾਰੀ ਹੈ, ਚੱਲ ਚੱਲ, ਜਿਹਦੀ ਵਾਰੀ ਹੈ, ਕਿਹਦੀ ਵਾਰੀ ਹੁਣ? ਚੱਲ ਮੰਗੇ। ਮੰਗੇ ਕੋ ਨਹੀਂ ਚੜਿਆ ਨਾ, ਮੰਗਾ ਚੜ ਗਿਆ ਹੋਵੇ। ਰੱਸਾ ਫੜ ਕੇ ਰੱਖੋ ਪੁੱਤ ਥੱਲੋਂ। ਚੱਲ ਬਸ ਬਸ ਬਸ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹੌਲੀ ਹੌਲੀ ਥੱਲੇ ਚੱਲ ਚੱਲ, ਜਿਹਦੀ ਵਾਰੀ ਹੁਣ, ਚਲੋ।
ਥੱਲੋਂ ਫੜ ਕੇ ਰੱਖ।
ਥੱਲੋਂ ਫੜ ਕੇ ਰੱਖਿਆ ਕਰੋ ਪੁੱਤ, ਹਵਾ ਆਉਂਦੀ ਆ। ਸ਼ਾਬਾਸ਼।
ਚੱਲ ਬਸ, ਆ ਜਾ ਆ ਜਾ ਆ ਜਾ ਆ ਜਾ, ਹੌਲੀ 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 ਹੌਲੀ। ਏਦਾਂ ਨਹੀਂ, ਏਦਾਂ ਨਹੀਂ, ਹੱਥਾਂ ਨੂੰ ਏਦਾਂ ਫੜ ਕੇ ਏਦਾਂ ਉਤਰਿਆ ਕਰ ਏਦਾਂ। ਧਿਆਨ ਨਾਲ, ਧਿਆਨ ਨਾਲ। ਬਹੁਤ ਸੋਹਣਾ, ਸ਼ਾਬਾਸ਼। ਚੱਲ ਵਾਰੀ ਤੇਰੀ ਹੁਣ, ਚੱਲ ਰੱਸਾ ਫੜ ਕੇ ਰੱਖ ਤਲੋ। ਚੱਲ ਠੀਕ ਆ, ਚੜ ਲਿਆ ਸਾਰਿਆਂ ਰੱਸਾ ਹੈ? ਚਲ।